ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ।
ਅੱਜ ਆਪਾਂ ਬਣਾਉਂਦੇ ਆ ਸਾਗ। ਪਿੱਛੇ ਵੀ ਕੋਈ ਨਹੀਂ ਆਉਂਦਾ ਹੈਗਾ, ਮੂਹਰੇ ਵੀ ਨਹੀਂ ਕੋਈ ਆਉਂਦਾ।
ਮਿੱਤਰੋ, ਸਾਗ ਬਣ ਗਿਆ ਆਪਣਾ ਥੋੜਾ ਜਿਹਾ। ਬਾਕੀ ਬਾਈ ਮੈਂ ਗਿਆ ਸੀ ਗਰਾਊਂਡ, ਤੁਹਾਨੂੰ ਪਤਾ ਆ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
Hello guys, welcome to my new vlog. ਤੋ ਅੱਜ ਆਪਾਂ ਬਣਾਉਂਦੇ ਆ ਸਾਗ। ਦੇਖੋ ਗਾਇਸ, ਸਾਗ ਅੱਜ ਆਪਾਂ ਤਾਂ ਹੱਥੀਂ ਚੀਰਦੇ ਆ ਕਿਉਂਕਿ ਆਪਣੀ ਜਿਹੜੀ ਮਸ਼ੀਨ ਆ ਉਹ ਖਰਾਬ ਹੋਈ ਆ। ਤੇ ਹੁਣ ਆਪਾਂ ਤੁਹਾਨੂੰ ਸਾਗ ਚੀਰ ਕੇ ਮਿਲਦੇ ਆ। ਤੇ ਗਾਇਸ, ਮੈਂ ਤੇ ਪ੍ਰਭ ਆ ਚੁੱਕੇ ਹਾਂ ਸੀ ਹੁਣ ਦੁਕਾਨ ਤੇ ਜਾਣ ਨੂੰ। ਦੇਖੋ ਪ੍ਰਭ ਸਾਡੇ ਨਾਲ। ਹੈਲੋ। ਤੇ ਗਾਇਸ, ਹੁਣ ਅਸੀਂ ਦੁਕਾਨ ਤੇ ਚੀਜ਼ ਲੈ ਕੇ ਫਿਰ ਤੁਹਾਨੂੰ ਮਿਲਦੇ ਹਾਂ। ਆ ਦੇਖੋ ਗਾਇਸ, ਆਪਾਂ ਦੁਕਾਨ ਤੋਂ ਚੀਜ਼ ਲਿਆਏ। ਤਾਂ ਦਾਦੀ ਨੂੰ ਚੀਜ਼ੀ ਦਿੱਤੀ ਸੀ ਖਾਣ ਨੂੰ, ਦੁੱਧ ਵਾਲੇ ਪੈਪ। ਤੇ ਗਾਇਸ, ਕੱਲ੍ਹ ਨੂੰ ਆਪਾਂ ਜਾਵਾਂਗੇ ਆਪਣੀ ਦੀਦੀ ਕੋਲ ਤੇ ਉੱਥੇ ਜਾਣ ਦਾ ਵੀ ਤੁਹਾਨੂੰ ਹਨਾ ਵਲੌਗ ਦਿਖਾਵਾਂਗੇ। ਤੇ ਆਪਾਂ ਨਾ 2 ਦਿਨ ਰਹਿ ਕੇ ਆਵਾਂਗੇ ਇੱਥੇ। ਦੇਖੋ ਗਾਇਸ, ਪਿੱਛੇ ਵੀ ਕੋਈ ਨਹੀਂ ਆਉਂਦਾ ਹੈਗਾ, ਮੂਹਰੇ ਵੀ ਨਹੀਂ ਕੋਈ ਆਉਂਦਾ ਹੈਗਾ। ਆਪਾਂ ਗਾਇਸ ਦੁਕਾਨ ਤੋਂ ਆ ਗਏ ਆ ਤੇ ਹੁਣ ਆਥਣ ਬੜੀ ਹੋ ਗਈ ਹੈਗੀ ਤੇ ਹਨਾ ਸਨੀ ਜਿਹੜਾ ਆਪਣਾ ਵੀਰ ਆ ਉਹ ਗਿਆ ਸਕੂਲ ਗਰਾਊਂਡ ਖੇਡਣ ਤੇ ਜਦ ਉਹ ਆ ਗਏ ਆਪਾਂ ਤੁਹਾਨੂੰ ਬੁਲਾਵਾਂਗੇ, ਉਹਨਾਂ ਨਾਲ ਮਿਲਾਵਾਂਗੇ।
मुंह से सुपारी निकाल के बात कर रहे बाबा।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕਿਵੇਂ ਹੋ ਬਾਈ ਸਾਰੇ? ਤੇ ਬਾਕੀ ਬਾਈ ਮੈਂ ਗਿਆ ਸੀ ਗਰਾਊਂਡ, ਤੁਹਾਨੂੰ ਪਤਾ ਆ। ਯਾਰ ਦੇਖ ਲਓ ਬਾਈ, ਰਾਤ ਨੂੰ ਆਏ ਸੀ ਗਰਾਊਂਡ ਤੋਂ। ਦੇ ਲਾ ਬਾਈ ਹਜੇ ਬੂਟ ਤਾਰ ਕੇ। ਅਰਪਣ ਭੈਣ ਬਣਾ ਰਹੀ ਹੈ ਰੋਟੀ, ਇੱਧਰ ਦੇਖ ਸਕਦੇ ਹੋ ਰੋਟੀ ਬਣਾ ਰਹੀ ਹੈ। ਤੇ ਅੱਜ ਬਾਈ ਸਾਗ ਬਣਿਆ, ਸਾਗ ਵੀ ਦਿਖਾ ਦਿੰਨੇ ਆ। ਬਾਕੀ ਥੋੜਾ ਜਿਹਾ ਬਲੌਗ ਤੁਹਾਨੂੰ ਪਤਾ ਅਰਪਣ ਦੀ ਨੇ ਬਣਾਇਆ ਤੇ ਜਿਹੋ ਜਿਹਾ ਵੀ ਬਣਿਆ ਯਾਰ ਵਧੀਆ ਸਪੋਰਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਚੱਲਦੇ ਆ 2 ਮਿੰਟ ਸਾਗ ਕੋਲ। ਪਹਿਲਾਂ ਜਰਾਬਾਂ ਜੀ ਉਤਾਰ ਦਈਏ ਤੇ ਫਿਰ ਮਿਲਦੇ ਆ। ਤੇ ਹਾਂਜੀ ਮਿੱਤਰੋ, ਸਾਗ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਕੁ ਬਣਿਆ ਹੋਇਆ।
ਵਾਓ।
ਆਹ ਦੇਖ ਲਓ ਮਿੱਤਰੋ, ਸਾਗ ਬਣ ਗਿਆ ਆਪਣਾ ਥੋੜਾ ਜਿਹਾ। ਆਲਣ ਲਾਤਾ ਮੈਂ ਤੇ ਬਾਈ ਹਜੇ ਆਲਣ ਲਾਉਣਾ ਤਾਂ ਬਣੂਗਾ, ਹਜੇ ਤਾਂ ਪੱਕ ਰਿਹਾ। ਇੱਕ ਤੁਹਾਨੂੰ ਚੀਜ਼ ਦਿਖਾਉਣਾ, ਇੱਧਰ ਦੇਖੋ ਬਾਈ, ਦੇਖੋ ਬਾਈ, ਇਹ ਹਰੇਕ ਵਾਰ ਆਉਂਦੇ ਹੁੰਦੇ ਆਪਣੇ ਕੋਲ ਬਿੱਲੀ ਦੁੱਧ ਪੀਣ। ਤੇ ਬਾਕੀ ਦੇਖ ਸਕਦੇ ਤੁਸੀਂ। ਤੇ ਬਾਕੀ ਹੋਰ ਤਾਂ ਕੀ ਬਣਾਉਣਾ ਵਲੌਗ ਯਾਰ, ਆਲਣ ਲੱਗੂ ਉਦੋਂ ਵਲੌਗ ਦਿਖਾਊਂਗਾ। ਤੇ ਮਿਲਦੇ ਆ ਫਿਰ ਆਲਣ ਤੋਂ ਹੀ।
ਗਾਇਸ, ਹੁਣ ਲਾਉਣ ਲੱਗੇ ਆਪਾਂ ਸਾਗ ਨੂੰ ਆਲਣ। ਦੇਖੋ ਜੀ ਆਪਣਾ ਸਨੀ ਵੀਰਾ ਦੇਖੋ।
ਤੇ ਬਾਈ ਸਾਗ ਬਹੁਤ ਟਾਈਮ ਰਝਾਇਆ ਤਾਂ ਵੀ ਟਾਈਮ ਲੱਗ ਗਿਆ ਤੇ ਆਲਣ ਲਾਉਂਦੇ ਦੇਖ ਸਕਦੇ। ਤੇ ਹਾਂਜੀ ਮਿੱਤਰੋ, ਸਾਗ ਬਣ ਕੇ ਹੋ ਗਿਆ ਰੈਡੀ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਆਜੋ ਕਰਦੇ ਆ ਟੇਸਟ।
ਬਹੁਤ ਸਵਾਦ ਬਣਿਆ ਬਈ। ਜਿਹੜੇ ਵੀਰ ਭਾਈਆਂ ਨੂੰ ਸਾਗ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਬਾਕੀ ਇੱਥੇ ਹੀ ਕਰ ਦਿੰਦੇ ਆ ਵਲੌਗ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ।